ਇੱਕ ਰਾਜੇ ਨੂੰ ਬੜਾ ਸ਼ੌਂਕ ਸੀ ਜਾਦੂ ਵੇਖਣ ਦਾ ਤੇ ਜਾਦੂ ਸਿੱਖਣ ਦਾ ਤੇ ਕਰਨ ਦਾ। ਹੁਣ ਰਾਜਾ ਨਵੇਂ-ਨਵੇਂ ਜਾਦੂਗਰਾਂ ਨੂੰ ਆਪਦੇ ਮਹਿਲ ਵਿੱਚ ਬੁਲਾਉਂਦਾ ਸੀ, ਉਹਨਾਂ ਦਾ ਜਾਦੂ ਦੇਖਦਾ ਸੀ, ਫਿਰ ਉਹਨਾਂ ਤੋਂ ਜਾਦੂ ਸਿੱਖਦਾ ਵੀ ਸੀ। ਤਾਂ ਇੱਕ ਦਿਨ ਉਹਦੇ ਕੋਲ ਇੱਕ ਜਾਦੂ ਆਇਆ, ਜਾਦੂਗਰ ਆਇਆ ਆਪਦੀ ਘਰ ਵਾਲੀ ਦੇ ਨਾਲ। ਤਾਂ ਜਾਦੂਗਰ ਨੇ ਆ ਕੇ ਰਾਜੇ ਨੂੰ ਕਿਹਾ ਵੀ ਰਾਜਾ ਸਾਹਿਬ, ਮੈਂ ਜਾਦੂ ਦਿਖਾਉਣਾ ਚਾਹੁੰਦਾ ਤੁਹਾਡੇ ਮਹਿਲ ਦੇ ਵਿੱਚ। ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਦੂਜਾ ਜਾਦੂ ਤਾਂ ਦੇਖਣ ਦਾ ਸ਼ੌਕੀਨ ਆ, ਤਾਂ ਤੁਸੀਂ ਜਾਦੂ ਦਿਖਾਓ। ਪਰ ਜਾਦੂਗਰ ਕਹਿੰਦਾ ਵੀ ਜਾਦੂ ਦੇਖ ਦਿਖਾਉਣ ਤੋਂ ਪਹਿਲਾਂ ਨਾ ਮੇਰੀ ਇੱਕ ਸ਼ਰਤ ਆ। ਰਾਜਾ ਆਂਦਾ ਵੀ ਕੋਈ ਵੀ ਤੇਰੀ ਸ਼ਰਤ ਆ, ਤੂੰ ਦੱਸ। ਤਾਂ ਜਾਦੂਗਰ ਕਹਿੰਦਾ ਵੀ ਸ਼ਰਤ ਮੇਰੀ ਇਹ ਆ, ਜੇਕਰ ਮੈਨੂੰ ਜਾਦੂ ਦਿਖਾਉਂਦੇ ਨੂੰ ਕੁਛ ਹੋ ਜੇ, ਮੈਂ ਮਰ ਜਾਵਾਂ, ਤਾਂ ਤੁਸੀਂ ਮੇਰੀ ਘਰ ਵਾਲੀ ਦਾ ਵਧੀਆ ਇੰਤਜ਼ਾਮ ਕਰਨਾ, ਉਹਦੇ ਗੁਜ਼ਾਰੇ ਦਾ, ਅਗਲੀ ਜ਼ਿੰਦਗੀ ਦਾ। ਤਾਂ ਰਾਜਾ ਕਹਿੰਦਾ ਕੋਈ ਗੱਲ ਨਹੀਂ, ਇੰਨਾ ਕੁ ਤਾਂ ਮੈਂ ਕਰ ਹੀ ਸਕਦਾ, ਕੋਈ ਵੱਡੀ ਗੱਲ ਨਹੀਂ, ਮੈਂ ਫਿਰ ਵੀ ਰਾਜਾ। ਤਾਂ ਜਾਦੂਗਰ ਕਹਿੰਦਾ ਠੀਕ ਹੈ ਜੀ, ਪਰ ਲਿਖ ਲਿਖਾ ਕਰ ਪੱਕਾ। ਉਹਨੇ ਜਾਦੂਗਰ ਨੇ ਰਾਜੇ ਨਾਲ ਪੱਕਾ ਲਿਖ ਲਿਖਾ ਕਰ ਲਿਆ। ਤੇ ਹੁਣ ਜਾਦੂਗਰ ਸੀ ਜਿਹੜਾ ਦਿਖਾਉਣ ਲੱਗ ਗਿਆ ਜਾਦੂ। ਜਾਦੂਗਰ ਜਾਦੂ ਦਿਖਾਉਂਦਾ ਦਿਖਾਉਂਦਾ ਉੱਪਰ ਹੀ ਚੜ੍ਹ ਗਿਆ, ਅਸਮਾਨਾਂ 'ਚ ਹੀ ਚੜ੍ਹ ਗਿਆ। ਉੱਤੋਂ ਉਹਦੇ ਹੌਲੀ ਹੌਲੀ ਕਰਕੇ ਟੁਕੜੇ ਡਿੱਗਣੇ ਸ਼ੁਰੂ ਹੋਏ। ਪਹਿਲਾਂ ਲੱਤ ਡਿੱਗੀ, ਫਿਰ ਬਾਂਹ ਡਿੱਗੀ, ਫਿਰ ਦੂਜੀ ਬਾਂਹ, ਫਿਰ ਲੱਤ, ਫਿਰ ਸਾਰੇ ਦੇ ਸਾਰਾ ਧੜ ਡਿੱਗ ਪਿਆ, ਸਿਰ ਡਿੱਗ ਪਿਆ ਤੇ ਆਖਰ ਨੂੰ ਸਾਰੇ ਟੋਟੇ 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 ਹੋ ਕੇ ਜਾਦੂਗਰ ਸੀ ਜਿਹੜਾ ਥੱਲੇ ਡਿੱਗ ਪਿਆ। ਤੇ ਇਹ ਸਾਰੀਆਂ ਚੀਜ਼ਾਂ ਵੇਖ ਕੇ ਜਾਦੂਗਰ ਦੀ ਘਰ ਵਾਲੀ ਜਿਹੜੀ ਸੀ ਉਹ ਰੋਣ ਲੱਗ ਗਈ। ਉਹ ਕਹਿੰਦੀ ਵੀ ਮੇਰੇ ਘਰ ਵਾਲਾ ਮਰ ਗਿਆ। ਤਾਂ ਰਾਜਾ ਕਹਿੰਦਾ ਵੀ ਇਹਦੇ 'ਚ ਕਿਸੇ ਦਾ ਕਸੂਰ ਥੋੜ੍ਹੀ ਆ ਕੋਈ, ਵੀ ਉਹ ਤਾਂ ਆਪਣੇ ਆਪ ਹੀ ਇਸ ਤਰ੍ਹਾਂ ਦਾ ਜਾਦੂ ਦਿਖਾਉਂਦਾ, ਸਾਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਸੀ। ਤਾਂ ਉਹਦੀ ਘਰ ਵਾਲੀ ਆਂਦੀ ਵੀ ਚੱਲ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਲੱਕੜਾਂ ਮੰਗਾਓ ਤੇ ਇੱਥੇ ਹੀ ਸ਼ਿਸ਼ਕਾਰ ਕਰੋ ਸਾਰਿਆਂ ਦੇ ਸਾਹਮਣੇ ਇਹਦਾ। ਰਾਜਾ ਆਂਦਾ ਵੀ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਲੱਕੜਾਂ ਮੰਗਾਉਂਦੇ ਹਾਂ, ਇੱਥੇ ਹੀ ਸਾਰੇ ਦੇ ਸਾਹਮਣੇ ਸ਼ਿਸ਼ਕਾਰ ਕਰ ਦਿੰਦੇ ਹਾਂ। ਤਾਂ ਤਾਂ ਉਦੋਂ ਬਾਅਦ ਉਹਨੇ ਨੇ ਲੱਕੜਾਂ ਮੰਗਵਾਈਆਂ। ਲੱਕੜਾਂ ਦੇ ਉੱਤੇ ਉਹਦੀ ਸਾਰੇ ਜਿਹੜੇ ਪਾਰਟਸ ਸੀ, ਜਿੰਨੇ ਉਹਦੇ ਟੁਕੜੇ ਸੀ ਜਾਦੂਗਰ ਦੇ, ਸਾਰੇ ਰੱਖੇ ਤੇ ਉਹਦੇ ਸ਼ਿਸ਼ਕਾਰ ਕਰਨਾ ਉਹਦਾ ਸ਼ੁਰੂ ਕਰ ਦਿੱਤਾ। ਜਦੋਂ ਪੂਰੀ ਤਰ੍ਹਾਂ ਅੱਗ ਲੱਗ ਗਈ, ਪੂਰਾ ਲੰਬਾ ਨਿਕਲਣ ਲੱਗ ਗਈਆਂ, ਪੂਰੀ ਅੱਗ ਅੱਗ ਜਿਹੜੀ ਭਖ ਗਈ, ਤਾਂ ਜਿਹੜੀ ਜਾਦੂਗਰ ਦੀ ਘਰ ਵਾਲੀ ਕੋਲ ਖੜ੍ਹੀ ਸੀ, ਉਹਨੇ ਵੀ ਵਿੱਚ ਹੀ ਛਾਲ ਮਾਰ ਦਿੱਤੀ। ਉਹ ਵੀ ਵਿੱਚ ਹੀ ਸੜ ਕੇ ਸੁਆਹ ਹੋ ਗਈ, ਸਤੀ ਹੋ ਗਈ ਉਹਦੇ ਨਾਲ ਹੀ। ਤਾਂ ਜਿਹੜੇ ਨਾਲ ਉਹਦੇ ਮੰਤਰੀ ਮੁੰਤਰੀ ਖੜ੍ਹੇ ਸੀ ਰਾਜੇ ਦੇ, ਉਹ ਕਹਿੰਦੇ ਵੀ ਆਪਾਂ ਗਲਤੀ ਕੀਤੀ, ਇਹਨੂੰ ਫੜ ਲੈਂਦੇ ਚੰਗੇ ਰਹਿੰਦੇ, ਪਰ ਹੁਣ ਕੀ ਕਰ ਸਕਦੇ ਆ, ਜੇ ਫੜ ਲੈਂਦੇ ਤਾਂ ਸ਼ਾਇਦ ਇਹ ਬਚ ਜਾਂਦੀ ਵਿਚਾਰੀ। ਰਾਜਾ ਆਂਦਾ ਵੀ ਚਲੋ ਹੁਣ ਕੀ ਕੀਤਾ ਜਾ ਸਕਦਾ। ਹਜੇ ਉਹ ਇਹ ਗੱਲਾਂ ਕਰੀ ਜਾਂਦੇ ਸੀ ਤਾਂ ਵੇਖਦੇ ਕਿ ਸਾਹਮਣੇ ਜਾਦੂਗਰ ਤੁਰਿਆ ਆਉਂਦਾ, ਉਹੀ ਜਾਦੂਗਰ ਤੁਰਿਆ ਆਉਂਦਾ ਸਾਹਮਣੇ। ਤਾਂ ਰਾਜਾ ਵੀ ਵੇਖ ਕੇ ਹੈਰਾਨ ਹੋ ਜਾਂਦਾ ਵੀ ਕਮਾਲ ਆ ਯਾਰ, ਇਹ ਕਿੱਥੋਂ ਆ ਗਿਆ ਯਾਰ, ਇਹ ਤਾਂ ਮਰ ਗਿਆ ਸੀ। ਤਾਂ ਆਉਂਦਿਆਂ ਸਾਰ ਹੀ ਉਹਨੇ ਪੁੱਛਿਆ, ਮੇਰੀ ਘਰ ਵਾਲੀ ਕਿੱਥੇ ਆ?
ਰਾਜਾ ਆਂਦਾ ਵੀ ਤੂੰ ਕਿੱਥੋਂ ਆ ਗਿਆ, ਜੋ ਵੀ ਤੂੰ ਤਾਂ ਮਰ ਗਿਆ ਸੀ। ਉਹ ਆਂਦਾ ਜਿਵੇਂ ਮਰਜ਼ੀ ਮਰ ਗਿਆ ਸੀ, ਜਿਉਂਦਾ ਸੀ, ਪਰ ਮੇਰੀ ਘਰ ਵਾਲੀ ਕਿੱਥੇ ਆ? ਰਾਜਾ ਕਹਿੰਦਾ ਵੀ ਗੱਲ ਇਹ ਆ, ਜਦੋਂ ਅਸੀਂ ਤੇਰੇ ਟੁਕੜਿਆਂ ਦਾ ਸ਼ਿਸ਼ਕਾਰ ਕੀਤਾ ਤਾਂ ਵਿੱਚੇ ਡਿੱਗ ਕੇ ਉਹ ਮਰ ਗਈ ਤੇ ਉਹ ਸੜ ਗਈ ਵਿੱਚ ਹੀ, ਤਾਂ ਅਸੀਂ ਹੁਣ ਤੈਨੂੰ ਕਿੱਥੋਂ ਘਰ ਵਾਲੀ ਤੇਰੀ ਦੇ ਦਈਏ? ਉਹ ਆਂਦਾ ਵੀ ਰਾਜਾ ਸਾਹਿਬ, ਤੁਸੀਂ ਹੋ ਗਏ ਬੇਈਮਾਨ, ਕਿਉਂਕਿ ਮੇਰੀ ਘਰ ਵਾਲੀ ਸੀ ਬਾਹਲੀ ਸੋਹਣੀ ਤੇ ਤੁਸੀਂ ਬੇਈਮਾਨੀ ਕਰ ਗਏ ਹੋ। ਰਾਜਾ ਕਹਿੰਦਾ ਵੀ ਜੇ ਤੈਨੂੰ ਐਂ ਲੱਗਦਾ ਤਾਂ ਤਲਾਸ਼ੀ ਲੈ ਲੈ ਮੇਰੇ ਮਹਿਲ ਦੀ, ਮੇਰੇ ਹੋ ਸਕਦਾ ਮੇਰੇ ਮਹਿਲ 'ਚ ਹੋਵੇ ਤਾਂ ਦੇਖ ਲਾ। ਤੇ ਉਹਨੇ ਸਾਹਮਣੇ ਰਾਜੇ ਨੂੰ ਇਸ਼ਾਰਾ ਕਰਕੇ ਦਿਖਾਇਆ ਤਾਂ ਉਹਨੇ ਦੇਖਿਆ ਕਿ ਰਾਜੇ ਰਾਜੇ ਦੀਆਂ ਰਾਣੀਆਂ ਖੜੀਆਂ, ਰਾਣੀਆਂ ਦੇ ਵਿਚਾਲੇ ਉਹਦੀ ਘਰ ਵਾਲੀ ਖੜੀ ਆ। ਰਾਜਾ ਹੈਰਾਨ ਹੋ ਗਿਆ। ਤਾਂ ਰਾਜਾ ਉਹਨੂੰ ਕਹਿੰਦਾ ਵੀ ਜਿੰਨੇ ਮਰਜ਼ੀ ਜਾਦੂਗਰ ਨੂੰ ਪੈ ਕਹਿੰਦਾ ਵੀ ਪੈਸੇ ਲੈ ਲਾ, ਪਰ ਮੈਨੂੰ ਇਹ ਜਾਦੂ ਸਿਖਾ ਦੇ, ਦੇਹ ਪਲਟਣ ਵਾਲਾ। ਉਹ ਜਾਦੂਗਰ ਕਹਿੰਦਾ ਵੀ ਮੈਨੂੰ ਮੈਂ ਰਾ- ਇਹ ਤੁਹਾਨੂੰ ਰਾਜਾ ਸਾਹਿਬ ਜਾਦੂ ਨਹੀਂ ਸਿਖਾ ਸਕਦਾ, ਕਿਉਂਕਿ ਇਹ ਜਾਦੂ ਮੇਰਾ ਸਿਰਫ ਉਸਤਾਦ ਸਿਖਾਉਂਦਾ ਤੇ ਮੈਨੂੰ ਉਹਨੇ ਸਹੁੰ ਪਵਾਈ ਵੀ ਤੂੰ ਨਹੀਂ ਸਿਖਾਉਣਾ। ਮੈਂ ਤੁਹਾਨੂੰ ਉਹਦਾ ਪੂਰਾ ਐਡਰੈਸ ਲਿਖ ਦਿੰਦਾ, ਤੁਸੀਂ ਉਹਦੇ ਕੋਲ ਜਾ ਵੜੋ, ਸਿੱਖਿਓ। ਹੁਣ ਰਾਜਾ ਦੂਜੇ ਦਿਨ ਹੀ ਐਡਰੈਸ ਲੈ ਕੇ ਉਹਨੂੰ ਸਿੱਖਣ ਵਾਸਤੇ ਉਹਦੇ ਤੋਂ, ਉਹਦੇ ਗੁਰੂ ਕੋਲੋਂ ਚਲਾ ਗਿਆ। ਨਾਲ ਲੈ ਲਿਆ ਨਾਈ ਨੂੰ। ਨਾਈ ਸੀ ਬਾਹਲਾ ਚਲਾਕ। ਹੁਣ ਉਹਦੇ ਗੁਰੂ ਕੋਲ ਪਹੁੰਚੇ ਤੇ ਗੁਰੂ ਕਹਿੰਦਾ ਵੀ ਜਾਦੂ ਤੈਨੂੰ ਮੈਂ ਸਿਖਾ ਦੂੰਗਾ, ਪਰ ਸਿਖਾਊਂਗਾ ਇਕੱਲੇ ਨੂੰ, ਜਦੋਂ ਇਹ ਸੌਂ ਜਾ ਕਰੂਗਾ ਨਾ ਉਦੋਂ ਸਿਖਾਇਆ ਕਰੂੰਗਾ, ਜੋ ਨਾਈ ਸੌਂ ਗਿਆ। ਹੁਣ ਨਾਈ ਨੂੰ ਜੋ ਇਸ ਗੱਲ ਦਾ ਪਤਾ ਲੱਗਿਆ ਤੇ ਨਾਈ ਜਾਗਦਾ ਹੀ ਸੌਂ ਜਾ ਕਰੇ। ਜਦੋਂ ਉਹਨੇ ਪਤਾ ਵੀ ਹੁਣ ਜਾਦੂ ਸਿਖਾਉਣਾ ਇਹਨੇ, ਤਾਂ ਨਾਈ ਊਂ ਹੀ ਅੱਖਾਂ ਮੀਚ ਕੇ ਜਾਣ ਕੇ ਪੈ ਜਾ ਕਰੇ, ਐਂ ਲੱਗੇ ਵੀ ਹਾਂ ਵੀ ਸੁੱਤਾ ਪਿਆ ਤਾਂ ਘਰਾੜੇ ਮਾਰੀ ਜਾਂਦਾ। ਤਾਂ ਹੁਣ ਰਾਜਾ ਜਾਦੂ ਸਿੱਖਿਆ ਕਰੇ ਉਹਦੇ ਤੋਂ, ਤੇ ਨਾਲ ਹੀ ਨਾਈ ਸੁੱਤਾ ਪਿਆ ਹੀ ਮਚਲਾ ਜਿਹਾ ਬਣਿਆ, ਉਹ ਵੀ ਨਾਲ ਹੀ ਸਿੱਖੀ ਗਿਆ ਜਾਦੂ। ਰਾਜਾ ਵੀ ਸਿੱਖ ਗਿਆ, ਨਾਈ ਵੀ ਸਿੱਖ ਗਿਆ। ਆਖਰ ਨੂੰ ਉਹਨਾਂ ਨੇ ਦੋਨਾਂ ਨੇ ਵਿਦਾ ਲਈ, ਉੱਥੋਂ ਦੇ ਤੁਰ ਪਏ। ਰਸਤੇ 'ਚ ਆਉਂਦੇ ਆਉਂਦੇ ਨਾਈ ਜੰਗਲ ਦੇ ਵਿੱਚ ਆ ਕੇ ਨਾਈ ਰਾਜੇ ਨੂੰ ਕਹਿੰਦਾ ਵੀ ਰਾਜਾ ਸਾਹਿਬ, ਵੇਖ ਤਾਂ ਲਈਏ ਵੀ ਜਾਦੂ ਪੱਕਾ ਹੀ ਕੰਮ ਕਰਦਾ ਕਿ ਨਹੀਂ ਕਰਦਾ ਗਾ। ਰਾਜਾ ਕਹਿੰਦਾ ਵੀ ਹਾਂ, ਦੇਖਣਾ ਤਾਂ ਚਾਹੀਦਾ। ਰਾਜੇ ਨੇ ਤੀਰ ਕਮਾਨ ਕੱਢਿਆ ਤੇ ਇੱਕ ਤੀਰ ਕੱਢਿਆ ਤੇ ਸਿੱਧਾ ਇੱਕ ਉੱਪਰ ਬੈਠੇ ਤੋਤੇ ਦੇ ਮਾਰਿਆ। ਤੋਤਾ ਮਰ ਕੇ ਥੱਲੇ ਡਿੱਗ ਪਿਆ। ਉਹਨੇ ਰਾਜੇ ਨੇ ਤੋਤੇ ਨੂੰ ਚੱਕਿਆ, ਤੀਰ ਉਹ 'ਚੋਂ ਕੱਢ ਲਿਆ ਤੇ ਆਪਦੀ ਦੇਹ, ਆਪਦਾ ਜਿਹੜਾ ਸਰੀਰ ਸੀਗਾ ਉਹ ਛੱਡ ਦਿੱਤਾ। ਛੱਡ ਕੇ ਤੇ ਤੋਤੇ ਦੇ ਵਿੱਚ ਵੜ ਗਿਆ। ਤੇ ਨਾਈ ਨੇ ਵੀ ਫੁਰਤੀ ਵਰਤੀ, ਉਹਨੇ ਆਪਦਾ ਸਰੀਰ ਛੱਡਿਆ ਤੇ ਨਾਲ ਦੀ ਨਾਲ ਜਾ ਕੇ ਰਾਜੇ ਦੇ ਸਰੀਰ 'ਚ ਵੜ ਗਿਆ। ਹੁਣ ਰਾਜਾ ਤਾਂ ਬਣ ਗਿਆ ਤੋਤਾ ਤੇ ਨਾਈ ਬਣ ਗਿਆ ਰਾਜਾ। ਤਾਂ ਨਾਈ ਸਿੱਧਾ ਚਲਾ ਗਿਆ ਦਰਬਾਰ ਨੂੰ ਤੇ ਤੋਤਾ ਰਹਿ ਗਿਆ ਵਿਚਾਰਾ ਉੱਥੇ ਗੇੜੇ ਕੱਢਦਾ। ਤਾਂ ਨਾਈ ਰਾਜਾ ਬਣ ਕੇ ਉੱਥੇ ਚਲਾ ਗਿਆ ਤੇ ਉਹਨੇ ਆਖਿਆ ਵੀ ਸਭ ਤੋਂ ਪਹਿਲਾਂ ਤੋਤੇ ਮਰਵਾਈਏ, ਵਿੱਚ ਇਹ ਰਾਜਾ ਮਰ ਜਾਊਗਾ। ਤਾਂ ਉਹਨੇ ਕੀ ਕਿਹਾ ਵੀ ਤੋਤੇ ਸਭ ਤੋਂ ਵੱਡਾ ਨੁਕਸਾਨ ਕਰਦੇ ਆ ਆਪਣੇ ਦੇਸ਼ ਦੇ ਫਲ ਫਰੂਟਾਂ ਦਾ। ਤੁਸੀਂ ਐਂ ਕਰੋ, ਜਿਹੜਾ ਵੀ ਬੰਦਾ ਦੋ ਤੋਤੇ, ਜਿਹੜਾ ਤੋਤੇ ਨੂੰ ਮਾਰ ਕੇ ਲਿਆਊਗਾ ਉਹਨੂੰ ਦੋ ਰੁਪਈਏ, ਜਿਹੜਾ ਜਿਉਂਦਾ ਤੋਤਾ ਫੜ ਕੇ ਲਿਆਊਗਾ ਉਹਨੂੰ ਇੱਕ ਰੁਪਈਆ। ਤਾਂ ਇਸ ਤਰ੍ਹਾਂ ਉਹਨੇ ਐਲਾਨ ਕਰਵਾਤਾ, ਲੋਕ ਵਾਧੂ ਤੋਤੇ ਮਾਰ ਮਾਰ ਕੇ ਉਹਦੇ ਕੋਲ ਲਿਆਉਣੇ ਸ਼ੁਰੂ ਹੋ ਗਏ।
ਪਰ ਤੋਤਾ ਪਹੁੰਚ ਗਿਆ ਨਾਲ ਦੇ ਰਾਜ ਦੇ ਵਿੱਚ ਇੱਕ ਰਾਜਕੁਮਾਰੀ ਦੇ ਕੋਲ। ਰਾਜਕੁਮਾਰੀ ਬਹੁਤ ਸੋਹਣੀ ਸੀ। ਰਾਜਕੁਮਾਰੀ ਦੇ ਕੋਲ ਜਾ ਕੇ ਬੈਠਾ ਤੇ ਉਹਦੇ ਨਾਲ ਬੋਲਣਾ ਸ਼ੁਰੂ ਕਰਤਾ। ਰਾਜਕੁਮਾਰੀ ਨੇ ਆਖਿਆ ਵੀ ਇਹ ਤਾਂ ਬੋਲਣ ਵਾਲਾ। ਰਾਜਕੁਮਾਰੀ ਨੇ ਤੋਤੇ ਨੂੰ ਰੱਖ ਲਿਆ। ਤਾਂ ਗੱਲਾਂ ਕਰਦੇ ਕਰਦੇ ਨੇ ਰਾਜ ਰਾਜੇ ਨੇ, ਤੋਤੇ ਨੇ ਮਤਲਬ ਰਾਣੀ ਨੂੰ, ਰਾਜਕੁਮਾਰੀ ਨੂੰ ਕਹਿੰਦਾ ਵੀ ਰਾਜਕੁਮਾਰੀ ਜੀ, ਇੱਕ ਬੰਦਾ ਬੜਾ ਟੈਲੈਂਟਡ ਬੰਦਾ, ਜਾਦੂ ਬੜਾ ਆਉਂਦਾ, ਤੁਸੀਂ ਉਹਦੇ ਨਾਲ ਵਿਆਹ ਕਰ ਲਓ, ਸੁਖੀ ਰਹੋਗੇ। ਰਾਣੀ ਕਹਿੰਦੀ ਵੀ ਠੀਕ ਆ, ਮੈਂ ਉਹਦੇ ਨਾਲ ਵਿਆਹ ਕਰਾ ਲੈਂਦੀ ਹਾਂ। ਤੇ ਵਿਆਹ ਦਾ ਸੱਦਾ ਉਹਨੇ ਆਪ ਉਹਨੂੰ ਦੇ ਦਿੱਤਾ ਵੀ ਤੂੰ ਮੇਰੇ ਨਾਲ ਆ ਜਾ, ਵਿਆਹ ਕਰਾ ਲਾ। ਹੁਣ ਨਾਈ ਵੀ ਖੁਸ਼ ਹੋ ਗਿਆ, ਨਾਈ ਨੇ ਤਾਂ ਖੁਸ਼ ਹੋਣਾ ਹੀ ਸੀ, ਰਾਜਕੁਮਾਰੀ ਨਾਲ ਵਿਆਹ ਹੋਣ ਲੱਗਿਆ ਸੀ ਨਾਈ ਦਾ। ਤਾਂ ਨਾਈ ਬਰਾਤ ਲੈ ਕੇ ਰਾਜਕੁਮਾਰੀ ਦੇ ਰਾਜ ਵਿੱਚ ਪਹੁੰਚ ਗਿਆ। ਹੁਣ ਵਿਆਹ ਤੋਂ ਪਹਿਲਾਂ ਤੋਤਾ ਉਹਨੂੰ ਕਹਿੰਦਾ, ਰਾਜਕੁਮਾਰੀ ਨੂੰ ਕਹਿੰਦਾ ਵੀ ਜਿਵੇਂ ਤੈਨੂੰ ਮੈਂ ਕਹੀ ਜਾਵਾਂ ਨਾ, ਉਵੇਂ ਕਰੀ ਜਾਈਂ, ਸੁਖੀ ਰਹੇਂਗੀ। ਉਹ ਕਹਿੰਦਾ ਚੱਲ ਠੀਕ ਆ। ਤਾਂ ਰਾਜਕੁਮਾਰੀ ਨੂੰ ਤੋਤਾ ਕਹਿੰਦਾ ਵੀ ਇਹਨੂੰ ਬੰਦੇ ਨੂੰ ਕਹਿ, ਜਿਹੜਾ ਰਾਜਾ ਆਇਆ ਤੇਰੇ ਕੋਲ ਵਿਆਹ ਕਰਾਉਣ ਤੇਰੇ ਨਾਲ, ਵੀ ਜਾਦੂ ਕਰਕੇ ਦਿਖਾ, ਐਸ ਬੱਕਰੇ ਦੇ ਵਿੱਚ ਵੜ ਕੇ ਦਿਖਾ। ਬੱਕਰਾ ਕੋਲ ਬੱਧਾ ਸੀ। ਤਾਂ ਰਾ ਹੁਣ ਨਾਈ ਖੁਸ਼ ਸੀ, ਤਿੜਿਆ ਸੀ, ਮੇਰਾ ਵਿਆਹ ਹੋਣ ਲੱਗਿਆ, ਵੀ ਨਾਲੇ ਘਰ ਵਾਲੀ ਨੂੰ ਜਾਦੂ ਪਹਿਲਾਂ ਹੀ ਦਿਖਾ ਦਿੰਦੇ ਆ। ਤਾਂ ਉਹਨੇ ਬੱਕਰੇ ਦੇ ਕਿਰਪਾਨ ਕੱਢੀ, ਬੱਕਰੇ ਨੂੰ ਮਾਰਤਾ ਤੇ ਆਪ ਦੇ ਆਪ ਦਾ ਸਰੀਰ ਛੱਡਿਆ ਤੇ ਬੱਕਰੇ 'ਚ ਵੜ ਗਿਆ। ਤਾਂ ਰਾਜ ਜਿਹੜਾ ਤੋਤਾ ਸੀ, ਉਹਨੇ ਵੀ ਜਲਦੀ ਨਾਲ ਆਪਦਾ ਸਰੀਰ ਛੱਡਿਆ, ਨਾਈ 'ਚ ਜਾ ਉਹਦੇ ਰਾਜੇ ਦੀ ਨਾਜੇ ਰਾਜੇ ਦੇ ਸਰੀਰ 'ਚ ਜਾ ਵੜਿਆ। ਹੁਣ ਰਾਜਾ ਸਹੀ ਆਪਦੇ ਸਰੀਰ 'ਚ ਪਹੁੰਚ ਗਿਆ ਤੇ ਜਿਹੜਾ ਨਾਈ ਸੀ ਉਹ ਬੱਕਰਾ ਬਣ ਗਿਆ। ਤੇ ਉਹ ਰਾਜੇ ਨੂੰ ਪਤਾ ਸੀ ਇਹ ਨਾਈ ਬਹੁਤ ਚਲਾਕ ਆ, ਤੇ ਜਾਂਦਿਆਂ ਸਾਰੀ ਆਉਂਦਿਆਂ ਸਾਰੀ ਸਰੀਰ 'ਚ ਵੜਦਿਆਂ ਸਾਰੀ ਰਾਜੇ ਨੇ ਕਿਹਾ ਵੀ ਐਂ ਕਰੋ, ਇਹ ਬੱਕਰੇ ਦੀ ਬਲੀ ਦਿਓ ਤੇ ਆਪਾਂ ਇਹਦੇ ਬੱਕਰੇ ਦਾ ਜਿਹੜਾ ਉਹ ਕਰਾਂਗੇ, ਕੀ ਕਹਿੰਦੇ ਆ ਵੀ ਇਹ ਬੱਕਰੇ ਦਾ ਮੀਟ ਮੂਟ ਕੰਮ ਆ ਜਾਊਗਾ ਵਿਆਹ ਦੇ ਵਿੱਚ। ਉਹਨਾਂ ਨੇ ਉਹਨੇ ਕਿਰਪਾਨ ਦੇ ਨਾਲ ਬੱਕਰਾ ਵਢਾਤਾ ਤੇ ਵਿੱਚੇ ਨਾਈ ਵੱਢਿਆ ਗਿਆ। ਦੋਸਤੋ, ਕਹਿੰਦੇ ਨਾ ਵੀ ਜਿਸ ਕਾ ਕਾਮ ਉਸੀ ਕੋ ਸਾਜੇ, ਯਾਨੀ ਕਿ ਰਾਜੇ ਨੂੰ ਕੀ ਲੋੜ ਸੀ ਜਾਦੂ ਜੂਦੂ ਵਾਲੇ ਚੱਕਰਾਂ 'ਚ ਪੈਂਦਾ ਤੇ ਇਹਨਾਂ ਚੱਕਰਾਂ ਦੇ ਵਿੱਚ ਆਪਦੀ ਕੀ ਕਹਿੰਦੇ ਆ ਵੀ ਇੰਨੇ ਹੀ ਮੁਸੀਬਤਾਂ ਦੇ ਵਿੱਚ ਆਉਂਦਾ। ਦੋਸਤੋ, ਅੱਜ ਦੀ ਕਹਾਣੀ ਚੰਗੀ ਲੱਗੀ ਆ, ਇੱਕ ਲਾਈਕ ਕਰਿਓ। ਧੰਨਵਾਦ, thank you.